ਦੀਆਂ ਕੇਬਲਾਂ ਬਾਗੀਆਂ ਜੀ।
ਰਾਤ ਆਹ ਦੇਖੋ ਵੀ 25 ਮੋਟਰਾਂ ਦੀਆਂ ਪਹਿਲਾਂ
ਰਾਤ। ਪੈਣਾ ਵੀ ਤੁਸੀਂ ਐ
ਇਹ ਪੂਰੇ ਸ਼ੌਕੀਨ ਬੰਦੇ ਨੇ, ਦੇਖ ਪੂਰੇ ਸ਼ੌਂਕ ਦਾ ਕੰਮ ਕਰਕੇ ਗਏ, ਨਾ ਕੋਈ ਡਰ ਹੈ ਨਾ ਭੈ ਹੈ।
ਜਮਾ ਉਰੀ ਵੱਢ ਕੇ ਉਰੀ ਛਿੱਲ ਕੇ।
ਹਾਂ।
ਜਿਹੜੇ ਹਿਸਾਬ ਤੇ ਤਾਰਾਂ ਛਿੱਲੀਆਂ ਹੋਈਆਂ ਨੇ ਇਹ।
ਪੂਰਾ ਸ਼ੌਕੀਨ ਕੰਮ ਹੈ ਦੇਖ।
ਹੈ
ਜਮਾ ਸ਼ੌਂਕ ਨਾਲ।
ਆ ਲਾ ਲਓ ਵੀ।
ਇਹ ਪਹਿਲਾਂ ਵਾਲਾ ਹਮਲਾ ਹਾਲੇ ਇਹ ਪਾਈ ਨਹੀਂ।
ਹੈਂ?
ਇਹ ਪਾਈ ਨਹੀਂ, ਇਹ ਪਹਿਲਾਂ ਵਾਲੇ ਹਮਲੇ ਚ ਹੈ।
ਇਹ ਤੀਜੀ ਵਾਰੀ ਹੋ ਗਿਆ।
ਪੂਰੇ ਹੌਸਲੇ ਬੁਲੰਦ ਨੇ ਚੋਰਾਂ ਦੇ।
ਹੌਸਲੇ ਬੁਲੰਦ ਨੇ।
ਹਾਂ, ਪੂਰੇ ਪੂਰੇ ਬੁਲੰਦ ਨੇ ਹੌਸਲੇ।
ਆਹ ਦੇਖੋ ਵੀ ਹੁਣ ਅੱਗੇ ਤਾਂ ਛਿੱਲ ਅੱਗੇ ਅੱਗ ਲਾਉਂਦੇ ਤੇ ਹੁਣ ਤਾਂ ਛਿੱਲ ਕੇ ਲੈ ਜਾਂਦੇ ਨੇ।
ਬਹਿ ਕੇ ਸਿੱਲੀਆਂ ਲੈਣ ਨਾਲੇ ਐਂ ਬਰੀਕ ਬਰੀਕ
ਉਹ ਮੋਟਰ ਤੇ ਵੱਢੀ ਹੋਈ ਹੈ।
ਹੈ 25 ਕਹਿੰਦੇ ਨੇ
ਉਹ ਸਾਹਮਣੇ ਮੋਟਰ ਤੇ ਵੱਢੀ ਹੋਈ ਹੈ।
ਸਣੇ ਸਟਾਰਟਰ ਬਣਾਇਆ ਪਿਆ ਉਹਨਾਂ ਦਾ।
ਉਹ ਮੋਟਰ ਆ ਬਚ ਗਈ, ਉਹ ਉੱਥੇ ਜਾ ਕੇ ਵੱਢੀ ਹੈ।
ਇੱਕ ਉੱਤੇ ਵੱਡੀ ਹੈ।
ਉੱਥੇ ਹਾਲੇ- ਹਾਲੇ ਦੁਬਾਰੇ ਪਾਈ ਹੈ, ਪਹਿਲਾਂ ਵੀ ਟੁਕੜੇ ਵੀ ਪਏ ਨੇ, ਹੁਣ ਦਿਖਾ ਦਿੰਦੇ ਆ ਜਿਹੜੀ ਪਹਿਲਾਂ ਵੱਢੀ ਚੱਲੀ ਹੋਈ ਹੈ।
ਇਹ ਤਾਂ ਚਾਹੇ ਦੇਣੇ ਲੈ ਜਾਣ ਪ੍ਰਧਾਨ ਖੇਤ ਤਾਂ ਹੁਣ ਦੇਖ ਸੁਣਨਾ ਪਿਆ ਕਿੱਥੇ ਕੋਈ
ਉਹਨਾਂ ਦਾ ਸਣੇ ਸਟਾਰਟਰ ਬਣਾਇਆ ਪਿਆ।
ਉਹ ਬੰਦਾ ਹੋ ਗਿਆ ਹੁਣ ਮਹੀਨਾ
ਅਜੇ ਸਾਰੀਆਂ ਮੋਟਰਾਂ ਦੇਖੀਆਂ ਨੇ ਵਿੱਚ ਕਿਸਾਨ ਗਏ ਵੀ ਨਹੀਂ ਖੇਤਾਂ 'ਚ।
ਨਾ ਖੇਤ ਹਜੇ ਆਏ ਵੀ ਨਹੀਂ ਹੈਗੇ ਆਪਾਂ ਨੂੰ ਉਹੀ ਗੱਲ ਹੈ ਕਿ ਦਿਨੇ ਲੈ ਜਾਣ ਯਾਰ ਇਹ ਤਾਂ ਰਿੰਕੇ ਕੋਈ ਦੀਂਦਾ ਕੋਈ ਨਿਗਾਹ ਮਾਰ ਲੋ ਚਾਹੇ ਦੂਰਾ ਵੀ ਨਾਲ ਨਿਗਾਹ।
ਇਹ ਗੱਲਾਂ ਤੇ ਧਿਆਨ ਦੇਵੇ ਮਾੜਾ ਮੋਟਾ ਇਸ ਲੋਟ ਤਾਂ ਫਿਰ ਲੋਕਾਂ ਦੀ
ਹੁਣ ਪ੍ਰਸ਼ਾਸਨ ਇਹ ਕਹਿੰਦਾ ਵੀ ਅਸੀਂ ਕੱਲੀ ਕੱਲੀ ਮੋਟਰ ਤੇ ਕਿਵੇਂ ਬੈਠੀਏ, ਉਹਨਾਂ ਨਾਲ ਵੀ ਗੱਲ ਹੋਈ ਤੀ।
ਸਹਿਯੋਗ ਤਾਂ
ਸਹਿਯੋਗ ਤਾਂ ਦੇਵੇ ਨਾਲ ਨਾ, ਜਿਹੜੇ ਹੁਣ ਇਹਨਾਂ ਦੇ ਉਸ ਚ ਨੇ ਪਤਾ ਲੱਗਦਾ ਵੀ ਜਿਹੜੇ ਬੰਦੇ ਕਿਤੇ ਕਬਾੜੀਆਂ ਤੇ ਗੌਰ ਕਰਨ ਜਿੱਥੇ ਵਾ ਮਾਲ ਤਾਂ ਕਿਤੇ ਵਿਕਦਾ ਹੀ ਹੈ ਇਹ।
ਹੈਗੇ ਚਿੱਟੇ ਚਿੱਟੇ ਵਾਲੇ ਹੀ ਨੇ ਜਿਆਦੇ।
ਇਹ ਤਾਂ ਨਹੀਂ ਹੈ ਵੀ ਕਿਤੇ ਇਹ ਕੋਈ ਵਿਕਦਾ ਨਹੀਂ ਹੈਗਾ, ਵਿਕਦਾ ਤਾਂ ਕਬਾੜੀਆਂ ਹਾਂ, ਦੁਕਾਨਾਂ ਤੇ ਵੀ।
ਦੁਕਾਨਾਂ ਤੇ ਗੌਰ ਕਰਨੀ ਚਾਹੀਦੀ ਹੈ। ਜਿਹੜੀਆਂ ਤਾਂਬਾ ਖਰੀਦਦੇ ਨੇ, ਹੋਰ ਖਰੀਦਦੇ ਨੇ।
ਜਾਂ ਕਿਸੇ ਦੇ ਵੀ ਵੇਚਦੇ ਤਾਂ ਹੈਗੀ ਨੇ, ਹੋਰ ਇਹ ਘਰੇ ਇਹਨਾਂ ਦਾ ਵਿਚਾਰ ਪਾਉਂਦੇ
ਵੀ ਜਿਹੜੇ ਭਾਂਡੇ ਵਾਲੇ ਨੇਗੇ ਉਹਨਾਂ ਨੂੰ ਜਾ ਕੇ ਜਿਹੜੀਆਂ ਇਹਨਾਂ ਦੀਆਂ ਜਨਾਨੀਆਂ ਨੇ ਉਹ ਵੀ ਜਾ ਕੇ ਵੇਚ ਕੇ ਆਉਂਦੇ ਨੇ।
ਹਾਂ ਅੱਛਾ ਅੱਛਾ, ਭਾਂਡੇ ਵਾਲੇ ਜਿਹੜੇ ਆਪਣਾ ਪਿੱਤਲ ਦੇ ਭਾਂਡੇ, ਠੀਕ ਹੈ ਤਾਂਬਾ।
ਹਾਂ, ਉਹਨਾਂ ਨੂੰ ਪਤਾ ਹੀ ਲੱਗਦਾ। ਹਾਂ, ਅੱਗੇ ਤਾਂ ਫੂਕ ਕੇ ਕੱਢਦੇ ਤੇ ਹੁਣ ਇਹ ਛਿੱਲ ਕੇ ਲਈ ਜਾਂਦੇ ਨੇ।
ਕਿਉਂਕਿ ਛਿੱਲੀ ਹੋਈ ਦਾ ਉਹਨਾਂ ਨੂੰ ਪਤਾ ਨਹੀਂ
ਲੱਗਦਾ ਉਹਨਾਂ ਨੂੰ।
ਭਾਂਡੇ ਵਾਲੇ ਲੈ ਲੈਂਦੇ ਨੇ।
ਹਾਂ ਜੀ ਹਾਂ, ਉਹ ਲੈਂਦੇ ਨੇ।
ਕੀ ਮੋਟਰ ਤੋਂ ਪੂਰੇ ਤੱਕ ਲੈ ਗਏ।
ਸਾਡੇ ਮੋਟਰਾਂ ਤੱਕ।
ਹਾਂ, ਆਪਾਂ ਅਣਕੀਆਂ ਮੋਟਰਾਂ ਤੱਕ ਬਾਗੀਆਂ ਪੈਣਾ ਵੀ।
ਪਹਿਲਾਂ ਕਿੰਨੀਆਂ ਕੁ ਲੈ ਗਏ?
ਮਤਲਬ 100 150।
ਪਹਿਲਾਂ 100 ਮੋਟਰ ਦੀ ਕੇਬਲ ਪਹਿਲਾਂ ਲੈ ਗਏ ਇਹ ਵੱਢ ਕੇ, ਅਸੀਂ ਤਾਂ ਕੇਬਲਾਂ ਜੋਗਰੀ ਰਹਿ ਗਏ।
ਹੁਣ ਵੀ ਹਲੇ ਕਿਹੜਾ ਦੇਖੀਆਂ ਨੇ ਅਸੀਂ ਵੀ ਕਿੰਨੇ ਕੁ ਦੀਆਂ ਲਗਾਏ ਨੇ ਖਬਰਾਂ ਕਿੰਨੇ ਕੁ ਮੋਟਰਾਂ ਦੇ
ਹਾਂ।
ਆਹ ਹਜੇ ਕਿਹੜਾ ਲੋਕ ਸਾਰੇ ਆਏ ਨੇ ਕਿਉਂ
ਸਾਰੇ।
ਸਾਡੇ ਨਾਲ ਭੈਣ ਚੋਦ ਕੀ ਕਰਿਆ?
ਭੈਣ ਯਾਰ ਐਂ ਨਾਲੇ ਤਾਂ ਇਧਰੋਂ
ਇਹਦਾ ਜਿਹਨੂੰ ਪਤਾ ਲੱਗਦਾ ਉਹੀ ਹੈ।
ਚੌਥੀ ਜੀ ਚੌਥੀ ਵਾਰ ਕੇਬਲਾਂ ਮਤਲਬ ਦੁਬਾਰੇ ਚੋਰੀ ਹੋਈਆਂ ਨੇ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇੱਧਰ ਥੋੜਾ ਜਿਹਾ ਧਿਆਨ
ਕਾਰਨ ਕੀ ਹੈ ਕੇਬਲਾਂ ਚੋਰੀ ਹੋਣ ਦਾ?
ਕਾਰਨ ਜੀ ਹੁਣ ਜਿਹੜੇ ਮੁੰਡੇ ਨਸ਼ੇੜੀ ਹੋ ਰਹੇ ਨੇ ਉਹਨਾਂ ਨੂੰ ਫਿਰ ਹੋਰ ਤਾਂ ਕੋਈ ਉਹ ਨਹੀਂ। ਰਾਤ ਨੂੰ
ਇਹ ਜ਼ਿਆਦਾ ਮੈਨੂੰ ਲੱਗਦਾ ਜਦੋਂ ਸੜਕ ਬਣਨ ਤੋਂ ਬਾਅਦ ਜ਼ਿਆਦਾ ਸ਼ੁਰੂ ਹੋਇਆ।
ਹਾਂ ਸੜਕ ਬਣਨ ਤੋਂ ਜਾ- ਬਾਅਦ ਜੀ।
ਪਹਿਲਾਂ ਵੀ ਹੁੰਦੀਆਂ ਤੀਆਂ?
ਪਹਿਲਾਂ ਘੱਟ ਹੁੰਦੀਆਂ ਤੇ ਮਨੇ ਇੰਨਾ ਨਹੀਂ ਅਹ ਵੀ ਚਾਰ ਪੰਜ ਵਾਰੀ ਨਹੀਂ ਚੋਰੀ ਹੁੰਦੀ ਹੁੰਦੀ, ਇੱਕ ਅੱਧੀ ਇੱਕ ਅੱਧੀ ਵਾਰੀ ਹੁੰਦੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਚੱਠਾ ਸਾਹਿਬ?
ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਜੀ, ਹੁਣ ਜਿਹੜਾ ਵੀ ਪੈਸਾ ਮਿਲਦਾ ਨਹੀਂ ਹੈਗਾ, ਨਸ਼ਾ ਵਗੈਰਾ ਕਰਦੇ ਨੇ, ਉਹਨਾਂ ਦੀ ਕੰਮ ਨੇ। ਹੁਣ ਤੁਸੀਂ ਦੇਖ ਲਓ ਕੇਬਲ ਕਿੰਨੀ ਕਾ ਉਹਨਾਂ ਉਹ ਤਾਂ ਸਾਰੀ ਇਹਨੂੰ 150 ਦੀ ਵੇਚਣਗੇ, ਜ਼ਿਮੀਂਦਾਰ ਦੀ ਘੱਟੋ ਘੱਟ 4-5000 ਰੁਪਏ ਦਾ ਨੁਕਸਾਨ ਹੋਊਗਾ।
4-5000 ਦਾ ਨੁਕਸਾਨ ਹੈ, ਦੁਬਾਰੇ ਵੀ ਪਾਊਗਾ ਫੇਰ ਕਿਹੜਾ ਕੀ ਪਤਾ, ਫਿਰ ਦੋ ਵਾਰੀ ਤਾਂ ਲੈ ਗਏ।
ਹਜ਼ਾਰ ਦੋ
ਇਹ ਤਾਂ ਇਹ
ਪਾ ਕੇ ਚਲਾਈ ਵੀ ਨਹੀਂ ਤੀ ਨਾ। ਆਹ ਦੇਖ ਸਕਦੇ ਹੋ ਬਈ। ਹੈ? ਕੀ ਕਰੂਗਾ ਕੋਈ?
ਉਰੇ ਮੰਜਾ ਮੁੰਜਾ ਪਿਆ ਦੀ ਕੁਰਸੀਆਂ ਪਈਆਂ ਤੇ ਬੈਠਣ ਨੂੰ ਫਿਰ ਉਹ ਝੋਪੜੀ ਜਿਹੀ
ਪਹਿਲਾਂ ਵੀ ਇੱਥੇ ਲੈ ਆਰਾਮ ਨਾਲ ਲਗਾਏ ਨੇ।
ਪਹਿਲਾਂ ਵੀ ਉਰੀ ਲੈ ਕੇ ਗਏ ਸੀ। ਪਹਿਲਾਂ ਇੱਥੇ ਛਿੱਲ ਕੇ ਲੈ ਕੇ ਗਏ ਸੀ ਸੜਕ ਤੇ। ਕੈ ਦਿਨ ਹੋ ਗਏ ਪਾਈ ਨੂੰ? ਪਰਸੋਂ ਪਾਈ ਦੀ ਅਜੇ। ਕਿੰਨੇ ਫੁੱਟ ਦੀ ਇਹ?
ਆ ਨਾਲੇ ਰੋਡ ਆ ਸਾਹਮਣੇ।
25 25 ਫੁੱਟ ਦੋ ਤਾਰਾਂ।
ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਕਿੱਥੇ ਵੇਚਦੇ ਨੇ ਉਹ। ਕਬਾੜੀਏ ਦੇ ਵੇਚਦੇ ਨੇ ਇਹ ਵੀ ਸੁਣਿਆ ਕਹਿੰਦੇ ਵਿੱਚ ਪਤਾ ਲੱਗਿਆ ਵੀ ਭਾਂਡੇ ਵਾਲਿਆਂ ਨੂੰ ਵੀ ਛਿੱਲ ਕੇ ਲਿਜਾਂਦੇ ਨੇ ਕਹਿੰਦੇ ਪਤਾ ਨਹੀਂ ਲੱਗਦਾ। ਭਾਂਡੇ ਵਾਲਿਆਂ ਨੂੰ ਵੀ ਵੇਚਦੇ ਨੇ ਇਹ।
ਆਹ ਦੇਖ ਲੈ ਕਿੱਡੀ ਕੇਬਲ
ਆਹ ਦੇਖੋ ਕਿੱਡੀ ਕੇਬਲ ਲਗਾਈ ਨੇ ਛਿੱਲ ਕੇ। ਆਹ ਲਾ ਲਓ। ਲਈ ਕਹਿੰਦੇ ਹਜੇ ਬਾਕੀ ਜਿਉਂ ਜਿਉਂ ਹੋਈ ਜਾਣਗੇ ਕਿਸਾਨ ਖੇਤ ਉਦੋਂ ਪਤਾ ਲੱਗੂਗਾ ਵੀ 50 ਦੀਆਂ ਵੱਡੀਆਂ ਨੇ ਕਿ 100 ਦੀਆਂ।
ਬਾਕੀ ਇਹ ਵੀ ਗੱਲ ਹੈ ਕਿ ਅਸੀਂ ਪੁ- ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਵੀ ਇਹਦਾ ਹੱਲ ਛੇਤੀ ਤੋਂ ਛੇਤੀ ਕਰਿਆ ਜਾਵੇ ਨਹੀਂ ਫਿਰ ਕਿਸਾਨ ਇਹਦਾ ਹੱਲ ਜੰਗੀ ਪੱਧਰ ਤੇ ਆਪਦੇ ਲੋਟ ਤਰੀਕੇ ਨਾਲ ਕਰਨਗੇ। ਜੇ ਕੋਈ ਸਾਨੂੰ ਖੇਤ ਦੇ ਵਿੱਚ ਇਹੀ ਹਰਕਤ ਕਰਦਾ ਮਿਲ ਗਿਆ ਕੋਈ ਤਾਂ ਫਿਰ ਉਹ ਆਪਦਾ ਆਪ ਜ਼ਿੰਮੇਵਾਰ ਹੋਊਗਾ। ਫਿਰ ਕੱਲ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਇਸ ਗੱਲ ਦੀ ਕੋਈ ਉਹ ਨਾ ਕਰੇ ਵੀ ਤੁਸੀਂ ਕੀ ਕਰਿਆਗਾ। ਜੇ ਸਾਨੂੰ ਕੱਲ ਨੂੰ ਕੋਈ ਕੇਬਲ ਵੜਦਾ ਜਾਂ ਕੁਝ ਕਰਦਾ ਫਸ ਗਿਆ ਫਿਰ ਅਸੀਂ ਖੇਤ 'ਚ ਲੱਤਾਂ ਤੋੜਾਂਗੇ ਉਹਦੀਆਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹਦੇ ਛੇਤੀ ਨਕੇਲ ਕੱਸੀ ਜਾਵੇ।
ਬਿਲਕੁਲ ਜੀ ਗੱਲ ਸਹੀ ਹੈਗੀ ਕਿਸਾਨਾਂ ਦੀ। ਹੁਣ ਇਹ ਰੋਜ਼ ਕਿੱਥੋਂ ਯਾਰ ਅਹ, ਨੁਕਸਾਨ ਕਿਵੇਂ ਝੱਲਿਆ ਜਾਂਦਾ ਰੋਜ਼? 15 ਦਿਨਾਂ ਚ ਦੋ ਵਾਰੀ ਹੋ ਗਿਆ ਦੇਖੋ ਛਿੱਲ ਕੇ ਲੈ ਜਾਂਦੇ ਨੇ ਅੱਗੇ ਅੱਗ ਲਾ ਕੇ ਲੈ ਜਾਂਦੇ ਤੇ। ਹੁਣ ਆਹ ਦੇਖ ਲਓ ਵੀ 200 ਕੇਬਲ ਹੋ ਗਈ
ਉਹ ਤਾਂ ਡੇਲੀ ਹੋ ਗਿਆ ਪਰਸੋਂ ਪੁਲਿਸ ਵਾਲੇ ਰਸਤੇ ਤੋਂ ਹੋਇਆ ਅੱਜ ਰਾਤ ਇੱਧਰ ਹੋ ਗਿਆ।